ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਨੇ ਬੈਂਕ ਅਕਾਊਂਟ ਖੁਲਵਾਇਆ ਤੇ ਉਹਦੀ ਰਿਕੁਆਇਰਮੈਂਟ ਆਪਾਂ ਦੱਸਦੇ ਹਾਂ ਤੁਹਾਨੂੰ। ਪਹਿਲਾਂ ਮੇਲ ਆਉਣੀ ਹੈ ਜੀ ਆਪਣੀ ਇੱਥੇ, ਉਹ ਚੈੱਕ ਕਰ ਆਈਏ। ਉਹਦੇ ਵਿੱਚ ਆਪਣਾ ਜਿਹੜਾ ਮਤਲਬ ਕਿ ਕਾਰਡ ਹੁੰਦਾ, ਡੈਬਿਟ ਕਾਰਡ, ਉਹ ਆਊਗਾ। ਆਪਾਂ ਚੱਲਦੇ ਹਾਂ, ਆਜੋ ਤੁਹਾਨੂੰ ਵੀ ਦਿਖਾਉਂਦੇ ਆ, ਫਿਰ ਦੱਸਦੇ ਹਾਂ ਵੀ ਕਿਵੇਂ ਆਪਾਂ ਬੈਂਕ ਅਕਾਊਂਟ ਖੁਲਵਾਇਆ ਇੱਧਰ। ਹਾਂਜੀ, ਹਰਿੰਦਰਜੀਤ ਕੌਰ, ਆਪਣੀ ਬੈਂਕ ਦੀ ਜਿਹੜਾ ਕਾਰਡ ਹੈਗਾ, ਡੈਬਿਟ ਕਾਰਡ, ਉਹ ਆ ਗਿਆ। ਤੇ ਨਾ ਇਹ ਸਾਰੇ ਜਿੰਨੇ ਵੀ ਘਰ ਹੈਗੇ ਇੱਥੇ ਆਲੇ ਦੁਆਲੇ, ਇਹ ਸਾਰਿਆਂ ਦੇ ਲੋਕਰ ਨੇ, ਮੇਲ ਜਿੰਨੇ ਵਿੱਚ ਆਉਂਦੀ ਹੈ। ਤੇ ਇਹ ਆਪਾਂ ਨੇ ਆਪਣੀ ਮੇਲ ਲੈ ਲਈ ਇੱਥੋਂ। ਆਪਾਂ ਹੁਣ ਚੱਲਦੇ ਹਾਂ ਤੇ ਫਿਰ ਜਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕੱਢ ਕੇ ਦਿਖਾਉਂਦੇ ਹਾਂ। ਮੈਸੇਜ ਆ ਗਿਆ ਸੀ ਜੀ ਬੈਂਕ ਦਾ ਆਪਾਂ ਨੂੰ ਕਿ ਤੁਹਾਡਾ ਇਹ ਅਸੀਂ ਨੇ ਪੋਸਟ ਕਰਤਾ। ਅੰਦਰ ਜਾ ਕੇ ਦਿਖਾ ਦਿੰਦੀ ਆ ਨਾ। ਹੁਣ ਆਪਾਂ ਚੱਲਦੇ ਹਾਂ ਜੀ ਅੰਦਰ, ਆਜੋ। ਤੇ ਬਾਹਰ ਖੁੱਲ੍ਹਾ ਹੀ ਆ, ਆਪਾਂ ਲੌਕ ਨਹੀਂ ਕਰਕੇ ਗਏ ਸੀ। ਹਾਂ, ਆਪਾਂ ਇੱਧਰ ਹੀ ਬੈਠਦੇ ਹਾਂ, ਇੱਥੇ ਤੁਹਾਨੂੰ ਦਿਖਾਉਂਦੇ ਹਾਂ।
ਇਹ ਜੀ ਫੈਮਿਲੀ ਦੀਆਂ ਹੋਰ ਵੀ ਫੈਮਿਲੀ ਮੈਂਬਰਸ ਦੀਆਂ ਆਈਆਂ ਹੋਈਆਂ ਨੇ, ਤੇ ਜਿਹੜੀ ਆਪਣੀ ਹੈਗੀ ਆਪਾਂ ਉਹ ਕੱਢ ਲੈਂਦੇ ਆ। ਆ ਇਹ ਹੈ ਜੀ ਆਪਣੀ, ਇਹਨੂੰ ਆਪਾਂ ਓਪਨ ਕਰਦੇ ਆ। ਇਹ ਆਪਣਾ ਇਨਵੈਲਪ ਹੈ ਜੀ, ਇਹਦੇ ਵਿੱਚ ਇਹਦੀਆਂ ਇਨਸਟਰਕਸ਼ਨਸ ਲਿਖੀਆਂ ਹੋਈਆਂ ਨੇ। ਤੇ ਇਹ ਵਾਲਾ ਜਿਹੜਾ ਕਾਰਡ ਹੈ ਜੀ, ਇਹ ਬੈਂਕ ਅਕਾਊਂਟ ਕਾਰਡ ਹੈ, ਜਿਹਨੂੰ ਡੈਬਿਟ ਕਾਰਡ ਕਹਿੰਦੇ ਨੇ, ਵੀਜ਼ਾ ਕਾਰਡ ਕਹਿੰਦੇ ਨੇ, ਉਹ ਆਪਣਾ ਆ ਗਿਆ ਜੀ ਤੇ ਆਪਾਂ ਤੁਹਾਡੇ ਸਾਹਮਣੇ ਕੱਢ ਕੇ ਲੈ ਕੇ ਆਏ ਆ। ਇਹ ਬਾਕੀ ਹੋਰ ਮੈਂਬਰਸ ਦੀਆਂ ਮੇਲਸ ਨੇ ਤੇ ਇਹਦਾ ਕੀ ਰਿਕੁਆਇਰਮੈਂਟ ਹੈ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਇਹਨੂੰ ਓਪਨ ਕਰਨ ਵਾਸਤੇ ਜੀ ਜਿਵੇਂ ਆਪਣਾ ਪਾਸਪੋਰਟ, ਵੀਜ਼ਾ ਐਂਡ ਘਰ ਦਾ ਐਡਰੈਸ, ਇਹ ਚੀਜ਼ਾਂ ਉੱਥੇ ਪੁੱਛੀਆਂ ਜਾਂਦੀਆਂ ਨੇ ਤੇ ਫਾਰਮ ਦੇ ਵਿੱਚ ਫਿਲ ਕੀਤੀਆਂ ਜਾਂਦੀਆਂ ਨੇ ਤੇ ਬਸ ਆਪਣਾ ਜਿਹੜਾ ਬੈਂਕ ਅਕਾਊਂਟ ਹੈ ਇਹ ਓਪਨ ਹੋ ਜਾਂਦਾ। ਇਸ ਤਰ੍ਹਾਂ ਹੀ ਜਿਹੜੀ ਸਾਡਾ ਹੋਇਆ। ਫਿਰ ਉਸ ਤੋਂ ਬਾਅਦ ਜੀ ਉਹ ਜਿਵੇਂ ਇਹਦੇ ਵੈਸੇ ਖੁੱਲਣ ਦੇ ਚਾਰਜਸ ਕੋਈ ਨਹੀਂ ਹੈਗੇ, ਪਰ ਜਣੀ ਜਿਵੇਂ ਆਪਾਂ ਮਤਲਬ ਕਿ ਕਹਿੰਦੇ ਆ ਵੀ ਮਿਨੀਮਮ ਅਮਾਉਂਟ ਹੈ ਜਿਹੜਾ ਪੰਜ ਸੌ ਡਾਲਰ ਤੋਂ ਸਟਾਰਟ ਹੁੰਦਾ। ਜਿਵੇਂ ਆਪਾਂ ਆਪਣੇ ਪੰਜਾਬ ਦੇ ਵਿੱਚ ਅਕਾਊਂਟ ਖੁਲਾਉਂਦੇ ਆ ਜੀ ਹਨਾ, ਉਹ ਪੰਜ ਹਜ਼ਾਰ ਲੈਂਦੇ ਨੇ ਵੀ ਇਹ ਤੁਸੀਂ ਨੇ ਅਕਾਊਂਟ ਦੇ ਵਿੱਚ ਰੱਖਣਾ ਹੀ ਹੈ, ਜੇ ਅਕਾਊਂਟ ਨੂੰ ਚਾਲੂ ਰੱਖਣਾ ਹੈ। ਤੇ ਸਾਤੋਂ ਪੰਜ ਹਜ਼ਾਰ ਡਾਲਰ ਨਾ ਸੌਰੀ ਪੰਜ ਸੌ ਡਾਲਰ ਲਿਆ ਉਹਨਾਂ ਨੇ ਵਿੱਚ ਰੱਖਣ ਵਾਸਤੇ। ਉਸ ਤੋਂ ਮਤਲਬ ਕਿ ਵੱਧ ਆਪਾਂ ਕਿੰਨਾ ਮਰਜ਼ੀ ਰੱਖ ਸਕਦੇ ਹਾਂ ਤੇ ਮਤਲਬ ਕਿ ਉਹਨੂੰ ਖਰਚ ਕਰ ਸਕਦੇ ਹਾਂ ਤੇ ਜਾਂ ਸੇਵ ਕਰ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ। ਤੇ ਇਹ ਜਿਵੇਂ ਖਾਤੇ ਵੀ ਜੀ ਦੋ ਤਿੰਨ ਤਰ੍ਹਾਂ ਦੇ ਹੁੰਦੇ ਨੇ। ਇੱਕ ਹੁੰਦਾ ਵੀ ਜਿਵੇਂ ਬੱਚਿਆਂ ਦਾ ਖਾਤਾ ਆ ਜਾਂਦਾ, ਉਹਦੇ ਨਾਲ ਚੈੱਕ ਬੁੱਕ ਨਹੀਂ ਮਿਲਦੀ ਹੈਗੀ ਆਪਾਂ ਨੂੰ। ਇਹ ਜਿਹੜਾ ਮਤਲਬ ਕਿ ਵੀ ਜਿਹੜਾ ਇਹ ਆਪਾਂ ਨੂੰ ਕਾਰਡ ਆਇਆ ਜੀ ਹਨਾ, ਇਹ ਵਾਲਾ ਕਾਰਡ ਆਪਾਂ ਨੂੰ ਇੱਕ ਹਫ਼ਤੇ ਤੋਂ ਪਹਿਲਾਂ ਹੀ ਆ ਗਿਆ, ਹਫ਼ਤੇ ਦੇ ਵਿੱਚ ਵਿੱਚ। ਜਿਹੜੀ ਇਹਦੀ ਚੈੱਕ ਬੁੱਕ ਹੈਗੀ ਹੈ ਉਹ ਆਪਾਂ ਨੂੰ ਦੂਜੇ ਹਫ਼ਤੇ ਦੇ ਵਿੱਚ ਵਿੱਚ ਆ ਜਾਊਗੀ। ਤੇ ਫਿਰ ਆਪਾਂ ਜਾਣੀ ਕਿਸੇ ਤੋਂ ਜਿਵੇਂ ਮਤਲਬ ਕਿ ਕੋਈ ਕੰਮ ਕਰਨਾ ਹੁੰਦਾ ਹੈ ਹਨਾ, ਚੈੱਕ ਪੇਮੈਂਟ ਲੈਣੀ ਦੇਣੀ ਹੁੰਦੀ ਹੈ, ਫਿਰ ਉਹਦੇ ਨਾਲ ਉਹ ਸਾਰੇ ਕੰਮ ਹੋ ਜਾਂਦੇ ਨੇ। ਇਹਦੀ ਇੰਨੀ ਇਨਫੋਰਮੇਸ਼ਨ ਸੀਗੀ ਜੀ ਜਿਹੜੀ ਤੁਹਾਨੂੰ ਦਿੱਤੀ ਹੈ। ਠੀਕ ਹੈ ਜੀ।
ਹਾਂਜੀ, ਸੈਕਿੰਡ ਇਨਫੋਰਮੇਸ਼ਨ ਦਿੰਦੇ ਹਾਂ ਤੁਹਾਨੂੰ ਡਰਾਈਵਿੰਗ ਪੇਪਰ ਬਾਰੇ, ਉਹ ਆਪਾਂ ਨੂੰ ਕਿਵੇਂ ਦੇ ਸਕਦੇ ਹਾਂ ਆਪਾਂ, ਅਤੇ ਉਹ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਜੀ।
ਹਾਂਜੀ, ਮੈਂ ਤੁਹਾਨੂੰ ਉਹ ਦਿਖਾਉਣੀ ਆ ਬੁੱਕ।
ਜਿਹੜੀ ਇਹ ਹੈਗੀ ਹੈ ਜੀ। ਮਤਲਬ ਕਿ ਇੱਧਰ ਆ ਕੇ ਹਰ ਇੱਕ ਨੂੰ ਪਹਿਲਾਂ ਇਹ ਪੇਪਰ ਦੇਣਾ ਹੀ ਪੈਂਦਾ ਜੀ ਡਰਾਈਵਿੰਗ ਲਾਇਸੈਂਸ ਵਾਸਤੇ, ਤੇ ਇਹਦੇ ਵਿੱਚ ਕੋਈ ਡਰਨ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਇਹਦੇ ਵਿੱਚ ਨਾ ਆਪਾਂ ਨੂੰ ਬਹੁਤ ਸਾਰੇ ਆਪਸ਼ਨ ਨੇ। ਆਪਸ਼ਨ ਮਤਲਬ ਕਿ ਵੀ ਆਪਾਂ ਕਿਸੇ ਵੀ ਲੈਂਗੁਏਜ ਦੇ ਵਿੱਚ ਕੰਫਰਟੇਬਲ ਆ, ਆਪਾਂ ਉਸੇ ਲੈਂਗੁਏਜ ਦੇ ਵਿੱਚ ਇਹ ਪੇਪਰ ਦੇ ਸਕਦੇ ਹਾਂ। ਆਪਾਂ ਹਿੰਦੀ ਵਿੱਚ ਕੰਫਰਟੇਬਲ ਆ, ਉਹ 'ਚ ਦੇ ਸਕਦੇ ਹਾਂ, ਇੰਗਲਿਸ਼ 'ਚ ਕੰਫਰਟੇਬਲ ਆ, ਉਹ 'ਚ ਦੇ ਸਕਦੇ ਹਾਂ। ਜਿਵੇਂ ਮੰਨ ਲਓ ਵੀ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਸਟੇਟਸ ਹੈਗੀਆਂ ਨੇ, ਉਹਨਾਂ ਦੀ ਅਲੱਗ-ਅਲੱਗ ਲੈਂਗੁਏਜ ਹੈ। ਆਪਾਂ ਪੰਜਾਬ ਦੇ ਵਿੱਚੋਂ ਆ ਤਾਂ ਆਪਾਂ ਪੰਜਾਬੀ ਦੇ ਸਕਦੇ ਹਾਂ। ਜਿਹੜੀ ਵੀ ਜੋ ਜਿਹਦੇ ਵਿੱਚ ਕੰਫਰਟੇਬਲ ਹੈ, ਉਹਦੇ ਵਿੱਚ ਦੇ ਸਕਦਾ। ਇਹ ਇਹਨਾਂ ਦੇ ਘਰ ਬੁੱਕ ਹੈਗੀ ਸੀ ਜੀ ਇਹ, ਮਤਲਬ ਕਿ ਇਹਦੇ ਵਿੱਚ ਆਪਾਂ ਜਿਹੜਾ ਇਹਨੂੰ ਰੀਡ ਕਰਾਂਗੇ ਇਹ ਬੁੱਕ ਨੂੰ। ਇਹ ਨੱਬੇ ਕੁ ਪੇਜ ਦੀ ਬੁੱਕ ਹੈਗੀ, ਨੱਬੇ ਬਾਨਵੇਂ ਪੇਜ ਨੇ ਇਹਦੇ। ਤੇ ਹਾਂਜੀ, ਇਹ ਬਾਨਵੇਂ ਪੇਜ ਨੇ। ਇਹਨੂੰ ਆਪਾਂ ਰੀਡ ਕਰਾਂਗੇ ਤੇ ਫਿਰ ਪੇਪਰ ਦੇ ਕੇ ਆਵਾਂਗੇ। ਰਿਟਨ ਪੇਪਰ ਹੋ ਜਾਊਗਾ। ਫਿਰ ਉਸ ਤੋਂ ਬਾਅਦ ਗੱਡੀ, ਉਸ ਤੋਂ ਬਾਅਦ ਚਾਰ ਦਿਨ ਬਾਅਦ, ਹਫਤੇ ਬਾਅਦ, ਜਿਵੇਂ ਵਿੱਚ ਥੋੜਾ ਗੈਪ ਆ ਜਾਂਦਾ ਉਹ ਦੋ ਚਾਰ ਦਿਨ ਦਾ, ਉਸ ਤੋਂ ਉਹਦੇ ਵਿੱਚ ਬੰਦਾ ਆਪਣੀ ਸਕੂਲਿੰਗ ਕਰ ਲੈਂਦਾ, ਮਤਲਬ ਕਿ ਗੱਡੀ ਹੋਰ ਜ਼ਿਆਦਾ ਇੱਧਰਲੇ ਜਿਵੇਂ ਬਹੁਤ ਜ਼ਿਆਦਾ ਜਿਹੜੇ ਰੂਲ ਨੇ ਜੀ ਉਹ ਫੋਲੋ ਕਰਨੇ ਪੈਂਦੇ ਨੇ, ਉਹਨਾਂ ਦੇ ਅਕੋਰਡਿੰਗ ਸਿੱਖ ਲੈਂਦਾ। ਇਹ ਮੈਂ ਤੁਹਾਨੂੰ ਦਿਖਾਉਣੀ ਹੈ। ਇਹਦੇ ਵਿੱਚ ਆਦਾ ਜਿਵੇਂ ਕੁਐਸਚਨ ਆਨਸਰ ਆਉਣਗੇ ਹੈ ਨਾ, ਉਹ ਆਪਾਂ ਨੇ ਕਰਨੇ ਹੋਣਗੇ। ਉਸ ਤੋਂ ਬਾਅਦ ਜਿਵੇਂ ਵੀ ਲਾ ਲਓ ਇਸ ਤਰ੍ਹਾਂ ਇਹ ਜਿਵੇਂ ਪਿਕਚਰ ਆ ਗਈਆਂ ਹੈ ਨਾ, ਇਸ ਤਰ੍ਹਾਂ ਵੀ ਆਪਾਂ ਨੂੰ ਦਿਖਾਇਆ ਜਾਂਦਾ ਵੀ ਕਿਹੜੀ ਕਿੱਧਰ ਨੂੰ ਆਪਾਂ ਨੇ, ਜਿਵੇਂ ਇੱਧਰ ਸੱਜੀ ਸਾਈਡ ਹੀ ਚੱਲਦੀਆਂ ਨੇ ਜੀ ਗੱਡੀਆਂ, ਤੇ ਉਹਦੇ ਅਕੋਰਡਿੰਗ ਇਹ ਜਾਣੀ ਪੁੱਛਦੇ ਨੇ ਤੇ ਉਹਦੇ ਅਕੋਰਡਿੰਗ ਆਪਾਂ ਨੇ ਇਸ ਤਰ੍ਹਾਂ ਚੱਲਣਾ ਹੁੰਦਾ। ਜੇ ਆਪਾਂ ਜਾਣੀ ਸਾਰਾ ਉਹਨਾਂ ਦੇ ਪੁੱਛੇ ਮੁਤਾਬਕ ਸਹੀ ਆਨਸਰ ਦੇ ਦਿੰਦੇ ਆ ਤੇ ਆਪਾਂ ਪਾਸ ਹੋ ਜਾਂਦੇ ਆ। ਇਹ ਦੇਖੋ, ਇਹ ਸਾਰਾ ਇਹ ਬੁੱਕ ਦੇ ਵਿੱਚ ਦੱਸਿਆ ਹੋਇਆ ਜੀ। ਤੇ ਮਤਲਬ ਕਿ ਜੇ ਤੁਸੀਂ ਬੁੱਕ ਤੇ ਕੰਫਰਟੇਬਲ ਰਹਿੰਦੇ ਹੋ ਹਨਾ, ਸਾਰੇ ਸਾਈਨ ਦਿੱਤੇ ਹੋਏ ਨੇ ਤਾਂ ਠੀਕ ਹੈ। ਜੇ ਮਤਲਬ ਕਿ ਇਹਦੇ ਚ ਪੀਡੀਐਫ ਵੀ ਨਿਕਲਦੀਆਂ ਨੇ। ਇਹ ਦੇਖੋ, ਇਹ ਸਾਰੇ ਸਾਈਨ ਆ ਗਏ ਇੱਧਰ ਦੇ। ਇਹ ਸਾਈਨ ਜਾਣੀ ਇਹ ਰੱਟਾ ਮਾਰਨ ਵਾਲੇ ਨਹੀਂ ਹੈਗੇ ਜੀ। ਇਹਨਾਂ ਦਾ ਐਕਸਪੀਰੀਅੰਸ ਜਿਵੇਂ ਜਿਵੇਂ ਆਪਾਂ ਸਕੂਲਿੰਗ ਕਰਾਂਗੇ ਡਰਾਈਵਿੰਗ ਦੀ, ਉਹਦੇ 'ਚ ਆਪਾਂ ਸਿੱਖਾਂਗੇ, ਤੇ ਉਹ ਬਹੁਤ ਜ਼ਰੂਰੀ ਨੇ ਇਹਨਾਂ ਰੂਲਸ ਨੂੰ ਪਹਿਲਾਂ ਸਿੱਖਣਾ ਤੇ ਫਿਰ ਫੋਲੋ ਕਰਨਾ। ਠੀਕ ਹੈ ਜੀ, ਫਿਰ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਅੱਜ ਤਾਂ ਮੌਸਮ ਖਰਾਬ ਹੈ, ਬਾਹਰ ਵੀ ਕਿਤੇ ਨਹੀਂ ਜਾਇਆ ਜਾਣਾ, ਘਰ 'ਚ ਹੀ ਰਹਿਣਾ ਪੈਣਾ। ਤੇ ਫਿਰ ਮੈਂ ਸੋਚਿਆ ਵੀ ਅੱਜ ਮੈਂ ਇਹ ਜਿਹੜੀ ਬੁੱਕ ਹੈ ਇਹਨੂੰ ਜਿੰਨੀ ਕੁ ਹੋ ਸਕਦਾ ਸਾਰੀ ਰੀਡ ਹੋਈ ਸਾਰੀ ਕਰ ਲੂੰਗੀ, ਜਿੰਨੀ ਕੁ ਹੋਈ ਉਨੀ ਕੁ ਕਰ ਲੂੰਗੀ। ਤੇ ਫਿਰ ਜਦੋਂ ਮੈਨੂੰ ਲੱਗੂਗਾ ਵੀ ਹਾਂ ਮੈਂ ਇਹ ਮੇਰੀ ਰੀਡ ਹੋ ਗਈ, ਤੇ ਫਿਰ ਆਪਾਂ ਇਹਦਾ ਪੇਪਰ ਦੇਣ ਜਾਵਾਂਗੇ ਜੀ। ਇਹਦਾ ਪੇਪਰ ਦੇਣ ਵਾਸਤੇ ਮਤਲਬ ਕਿ ਆਪਾਂ ਨੂੰ ਇਹ ਨਹੀਂ ਹੈਗਾ ਵੀ ਉਹ ਹੈ ਇਹਦਾ ਜਦੋਂ ਆਪਾਂ ਪੇਪਰ ਦੇਣ ਜਾਣਾ ਹੈ ਵੀ ਮਤਲਬ ਕਿ ਪਹਿਲਾਂ ਫੀਸ ਜਮ੍ਹਾਂ ਕਰਾਉਣੀ ਹੈ। ਆਨਲਾਈਨ ਫਾਰਮ ਤਾਂ ਇਹਦਾ ਭਰ ਸਕਦੇ ਹਾਂ ਆਪਾਂ, ਤੇ ਪਰ ਜਿਹੜੀ ਫੀਸ ਹੈ ਉੱਥੇ ਜਾ ਕੇ ਹੀ ਦੇਣੀ ਹੁੰਦੀ ਹੈ।
ਉਹ ਨਹੀਂ ਆਪਾਂ ਆਨਲਾਈਨ ਭਰ ਸਕਦੇ। ਇਹਦੀ ਫੀਸ ਹੈਗੀ ਹੈ ਜੀ ਪੰਤਾਲੀ, ਪਤਾ ਨਹੀਂ ਚਾਲੀ ਹੈ, ਪਤਾ ਨਹੀਂ ਪੰਤਾਲੀ, ਚਾਲੀ ਪੰਤਾਲੀ ਡਾਲਰ ਹੈ ਜੀ। ਪੱਕਾ ਨਹੀਂ ਪਤਾ, ਉਹ ਜਦੋਂ ਪੇਪਰ ਹੋਊਗਾ ਉਸ ਦਿਨ ਪਤਾ ਲੱਗੂਗਾ, ਫਿਰ ਮੈਂ ਤੁਹਾਨੂੰ ਦੱਸ ਦੂੰਗੀ। ਤੇ ਡਰਨ ਵਾਲੀ ਇੱਥੇ ਕੋਈ ਵੀ ਬਾਹਲੀ ਵੱਡੀ ਗੱਲ ਨਹੀਂ ਹੈਗੀ ਵੀ ਆਪਾਂ ਕੁਛ ਵੀ ਜਾਣੀ ਵੀ ਡਰੀਏ ਵੀ ਹਾਏ ਕਿਵੇਂ ਕਰਾਂਗੇ, ਕਿਵੇਂ ਹੋਊਗਾ। ਠੀਕ ਹੈ ਜੀ, ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਗੁਰੂ ਮਹਾਰਾਜ ਸਭ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।